ਕੱਲ੍ਹ ਅਸੀਂ ਸ਼ਾਮਾਂ ਦੇ ਲੱਗੇ ਆ 6 ਵਜੇ ਦੇ, ਰਾਤ 2:30 ਵਜੇ ਇੱਥੋਂ ਗਏ ਆ ਤੇ ਇੱਕ ਬੰਨ ਸੀਗਾ ਜਿਹੜਾ ਉਹ ਰਾਤ ਪੂਰਤਾ ਸੀਗਾ ਤੇ ਜਿਹੜਾ ਵੱਡਾ ਬੰਨ ਆ ਉਹ ਹੁਣ ਸਾਰੇ ਮੇਰੇ ਨਾਲ ਲੱਗੇ ਆ ਸਾਰੇ ਸੱਜਣ ਮਿੱਤਰ ਤੇ 8:15 ਹੋ ਗਏ ਆ ਰਾਤ ਦੇ ਤੇ ਲਗਾਤਾਰ ਚੱਲਣ ਡੀਆਂ ਜੇਸੀਬੀ ਮਸ਼ੀਨਾਂ, ਪੋਕਲੈਨਾਂ ਤੇ ਟਿੱਪਰਾਂ। ਔਰ ਦੁਪਹਿਰੇ ਅੱਜ ਤਰੁਣ ਚੁੱਘ ਜੀ ਆ ਗਏ, ਸੁਖਬੀਰ ਬਾਦਲ ਜੀ ਆ ਗਏ, ਉਹਦੇ ਕਰਕੇ ਬਹੁਤ ਸਾਡਾ ਅਪਸੈਟ ਹੋਇਆ ਕੰਮ। ਦੋ ਟਿੱਪਰਾਂ ਸਾਡੀਆਂ ਸੜਕ ਤੋਂ ਬਹਿ ਗਈਆਂ ਥੱਲੇ ਤੇ ਮੈਂ ਕਿਹਾ 3-4 ਘੰਟੇ ਲੱਗੇ ਇੱਕ ਟਿੱਪਰ ਨੂੰ ਕੱਢਦਿਆਂ, ਜੇ ਇੱਕ ਦੂਜੀ ਫਸੀ ਆ, ਉਹਦੇ ਕਰਕੇ ਸਾਡਾ ਸਾਰਾ ਅਪਸੈਟ ਹੋ ਗਿਆ ਕੰਮ। ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਕਿ ਆਪਣੇ ਜੇ ਕਿਸੇ ਲੀਡਰ ਨੇ ਮੌਕਾ ਵੇਖਣਾ ਆ ਤੇ ਉਹ ਬਾਈ ਥੋੜ੍ਹਾ ਜਿਹਾ ਇੰਨਾ ਕੁ ਮੇਰੀ ਬੇਨਤੀ ਆ ਵੀ ਜਿੱਥੇ ਕੰਮ ਚੱਲਦਾ ਉੱਥੇ ਤੇ ਨਾ ਨਾ ਜਾਓ, ਤੇ ਜੇ ਆਉਣਾ ਆ ਤੇ ਫਿਰ ਨਾਲ ਆਣ ਕੇ ਹੱਥ ਵਟਾਓ। ਉਹ ਬੜਾ ਡਿਸਟਰਬ ਹੋਇਆ ਕੰਮ, ਬਹੁਤ ਅਪਸੈਟ ਹੋਇਆ। ਨਹੀਂ ਤੇ ਹੁਣ ਨੂੰ ਅਸੀਂ ਆਲਮੋਸਟ ਕਲੋਜ਼ ਵਾਲੇ ਕੰਮ ਕਲੋਜ਼ ਕਰ ਦੇਣਾ ਸੀ, ਤੁਸੀਂ ਬੰਨ੍ਹ ਦੇਣੀ, ਪਰ ਐਨੀ ਹੋ ਉਹਦੇ ਨਾਲ ਸਾਡਾ ਅਪਸੈਟ ਸਿਸਟਮ ਹੋਣ ਕਰਕੇ ਤੇ ਅਜੇ ਹੁਣ ਰਾਤ 8:15 ਵਜੇ, ਹੁਣ ਫੇਰ ਰਾਤ ਲੱਗੇ ਆ ਸ਼ੁਰੂ ਕਰਨ ਕੰਮ। ਸੋ ਨੁਕਸਾਨ ਲੋਕਾਂ ਦਾ ਬਹੁਤ ਹੋਇਆ ਵਾ ਤੇ ਬਾਕੀ ਸਰਕਾਰ ਜਿਹੜੀ ਆ ਉਹਦੇ ਤੋਂ ਤਾਂ ਮੈਂ ਇਹ ਮੰਗ ਕਰਦਾ, ਜਿਹੜੀ ਪੰਜਾਬ ਸਰਕਾਰ ਆ, ਕਿ 50,000 ਰੁਪਈਆ ਕਿਸਾਨਾਂ ਨੂੰ ਫਸਲ ਦਾ ਦਿੱਤਾ ਜਾਏ ਤੇ 50,000 ਸੈਂਟਰ ਗਵਰਨਮੈਂਟ ਦੇ। ਤਰੁਣ ਚੁੱਘ ਜੀ ਆਏ, ਮੈਂ ਉਹਨਾਂ ਨੂੰ ਵੀ ਇਹ ਪੁੱਛਿਆ, ਮੈਂ ਕਿਹਾ ਸ਼ਾਇਦ ਅੱਜ ਇੱਥੇ ਐਲਾਨ ਕਰਨ ਆਏ ਆ ਮੋਦੀ ਸਾਹਿਬ ਨੂੰ ਪੁੱਛ ਕੇ, ਕਿਉਂਕਿ ਜਿਹੜੀਆਂ ਗਵਰਨਮੈਂਟ ਦੇ ਵਿੱਚ ਬੰਦੇ ਹੁੰਦੇ ਆ ਨਾ, ਉਹ ਮੁਆਇਨਾ ਨਹੀਂ ਕਰਨ ਆਉਂਦੇ, ਐਲਾਨ ਕਰਨ ਆਉਣਾ ਚਾਹੀਦਾ, ਤੇ ਉਹਨਾਂ ਨੂੰ ਅੱਜ ਐਲਾਨ ਕਰਨਾ ਚਾਹੀਦਾ ਸੀਗਾ। ਤੇ ਬਥੇਰਾ ਮੈਂ ਮਗਰ ਭੱਜਿਆ, ਰੋਕਿਆ ਵੀ ਆ, ਤੇ ਪਰ ਨਹੀਂ, ਉਹਨਾਂ ਨੇ ਕੋਈ ਜਵਾਬ ਨਹੀਂ ਗਾੜੀਓਂ ਦਿੱਤਾ। ਤੇ ਇਸ ਕਰਕੇ ਜਿੰਨੇ ਜੋਗੇ ਆ ਉਹ ਅਸੀਂ ਸਾਰੀ ਟੀਮ ਲੱਗੀ ਆ ਤੇ ਸਰਕਾਰ ਦਾ ਟੋਟਲੀ ਫੇਲੀਅਰ ਆ ਕਿ ਸਰਕਾਰ ਅੱਖਾਂ ਬੰਦ ਕਰਕੇ ਹਰ ਕੰਮ ਤੇ ਬੈਠੀ ਹੋਈ ਹੈ।
ਕਿੰਨੇ ਕੁ ਨੌਜਵਾਨ ਆਏ ਸੀ, ਕਿੰਨੇ ਕੁ ਲੋਕ ਲੱਗੇ ਹੋਏ ਆ?
ਮੇਲਾ ਲੱਗਾ ਸਵੇਰ ਦਾ ਯਾਰ, ਸੇਵਾ ਭਾਵਨਾ ਚਾਹੀਦੀ ਹੈ। ਜਦੋਂ ਤੁਸੀਂ ਆਪ ਅੱਗੇ ਲੱਗ ਜਾਓ ਤੇ ਦੁਨੀਆ ਵੱਲੋਂ, ਸੰਗਤ ਵੱਲੋਂ ਤੇ ਕੋਈ ਮਨਾ ਹੀ ਨਹੀਂ ਨਾ ਹੁੰਦਾ ਕੰਮ। ਜਿੰਨੇ ਕੋਈ ਯਾਰ ਦੋਸਤਾਂ ਕੋਈ ਟਿੱਪਰਾਂ ਲਾਈਆਂ, ਕਿਸੇ ਕੋਈ ਜੇਸੀਬੀ ਉਹ ਲੈ ਕੇ ਆਇਆ, ਕਿਸੇ ਕੋਈ ਪੋਕਲੈਨ ਲੈ ਕੇ ਆਇਆ, ਔਰ ਸਾਰੇ ਲੱਗੇ ਆ ਲਗਾਤਾਰ ਕੱਲ੍ਹ ਸ਼ਾਮਾਂ ਦੇ। ਉਹ ਜਦੋਂ ਆਪ ਅੱਗੇ ਲੱਗ ਜਾਓ ਫਿਰ ਸੇਵਾਦਾਰਾਂ ਦੀ ਤੇ ਸੰਗਤ ਦੀ ਕੋਈ ਕਮੀ ਨਹੀਂ ਰਹਿਣ ਦਿੰਦੇ।
ਕਿੰਨਾ ਕੁ ਸਮਾਂ ਹੋਰ ਲੱਗ ਜਾਏਗਾ?
ਸਮਾਂ ਤੇ ਅਜੇ ਲੱਗੇਗਾ, ਮੈਂ ਕਿਹਾ ਰਾਤ ਸਾਰੀ ਲੱਗ ਜਾਣੀ ਹੈ। ਰਾਤ ਲੱਗ ਕੇ ਹੋ ਸਕਦਾ ਕੱਲ੍ਹ ਦਿਨੇ ਵੀ ਥੋੜ੍ਹਾ ਬਹੁਤ ਕੰਮ ਚੱਲੇ। ਪ੍ਰਸ਼ਾਸਨ ਨਾਲ ਗੱਲ ਹੋਈ ਆ, ਉਹ ਮੈਨੂੰ ਐਕਸੀਅਨ ਸਾਹਿਬ ਮਿਲੇ ਆ, ਕੋਈ ਤਕਰੀਬਨ ਮੇਰੇ ਖਿਆਲ 12-1 ਵਜੇ ਦੇ ਕਰੀਬ ਆਏ ਸੀ ਮੇਰੇ ਕੋਲ। ਐਸਡੀਐਮ ਸਾਹਿਬ ਨਾਲ ਗੱਲ ਹੋਈ ਤੇ ਉਹ ਮੁੜ ਕੇ ਐਕਸੀਅਨ ਸਾਹਿਬ ਦੇ ਵੀ ਮੈਨੂੰ ਮਿਲਣ ਆਏ ਤੇ ਉਹ ਕਹਿੰਦੇ ਕਿ ਅਸੀਂ ਤੇ ਮਤਲਬ ਮਿੱਟੀ ਤੁਸੀਂ ਇੱਧਰੋਂ ਪਾ ਰਹੇ ਹੋ, ਬਹੁਤ ਵਧੀਆ ਗੱਲ, ਤਾਂ ਅਸੀਂ ਪਰਲੇ ਬੰਨੇ ਸ਼ੁਰੂ ਕਰਨ ਲੱਗੇ ਹਾਂ ਤੇ 15 ਟਿੱਪਰਾਂ ਜਿਹੜੀਆਂ ਉਹ ਤਿਆਰ ਨੇ। ਤੇ ਮੈਂ ਤੇ ਉਡੀਕਦਾ ਰਹਿ ਗਿਆ ਤੇ ਉਹ 15 ਟਿੱਪਰਾਂ ਵੀ ਨਹੀਂ ਆਈਆਂ। ਇਸ ਵੇਲੇ ਰਾਤ 8:15 ਹੋ ਗਏ ਆ, ਇਹ ਦੁਪਹਿਰਾਂ ਦੀਆਂ ਗੱਲਾਂ ਨੇ। ਤੇ ਬੋਰੂ ਜ਼ਰੂਰ ਆਏ ਆ ਇੱਥੇ ਖਾਲੀ, ਤੇ ਉਹ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੰਨੀ ਕਿਰਪਾ ਕਰ ਦਿਓ ਕਿ ਅਸੀਂ ਜਿੰਨਾ ਕੰਮ ਕਰ ਰਹੇ ਹਾਂ ਉਹ ਕਰ ਸਕਦੇ ਹਾਂ। ਕੱਲ੍ਹ ਨੂੰ ਤੁਸੀਂ ਇਹ ਬੋਰੂ ਮਿੱਟੀ ਦੇ ਭਰ ਕੇ ਤੇ ਇਹਦੇ ਅੱਗੇ ਸਪੋਰਟ ਲਾ ਦਿਓ ਵੀ ਇੰਨੀ ਹੁਣ ਮੁਸ਼ਕਲ ਨਾਲ ਮਿੱਟੀ ਵੀ ਨਹੀਂ ਮਿਲ ਰਹੀ ਤੇ ਲੈ ਕੇ ਆਏ ਹਾਂ, ਘੱਟੋ ਘੱਟ ਇਹਦੇ ਤੇ ਨਾਲੇ ਮਨਰੇਗਾ ਵਾਲਿਆਂ ਨੂੰ ਕੰਮ ਮਿਲ ਜੇਗਾ, ਨਾਲੇ ਇਹਨੂੰ ਤੁਸੀਂ ਪੱਕਾ ਕਰ ਦਿਓ। ਉਹ ਹੁਣ ਜੋ ਅਸੀਂ ਬੈਸਟ ਕਰ ਸਕਦੇ ਹਾਂ ਰਾਤ ਨੂੰ ਕਰਾਂਗੇ ਤੇ ਸਵੇਰੇ ਦੇਖਦੇ ਹਾਂ, ਪ੍ਰਸ਼ਾਸਨ ਸ਼ਾਇਦ ਸਵੇਰੇ ਕੋਈ ਟਿੱਪਰਾਂ ਉਹਨਾਂ ਦੀਆਂ ਆ ਜਾਣ। ਨਹੀਂ ਤੇ ਹੈ ਕਹਿ ਰਹੀ ਕੋਈ ਆਪਣਾ ਪੁਰਾਣਾ ਰੈਸਟ ਹਾਊਸ ਆ ਉਹ ਪੁੱਟ ਕੇ ਲਿਆਉਣਾ ਵਾ, ਤੇ ਵੇਖਦੇ ਹਾਂ, ਅਜੇ ਤੱਕ ਤੇ ਨਹੀਂ ਕੋਈ ਟਿੱਪਰ ਆਈ।
ਕੋਈ ਉਸ ਤਰ੍ਹਾਂ ਕੋਈ ਪ੍ਰਸ਼ਾਸਨ ਵੱਲੋਂ ਕੋਈ ਮਦਦ ਹੋਈ ਜਾਂ ਸਰਕਾਰ ਵੱਲੋਂ ਕੋਈ ਮਦਦ, ਕੋਈ ਇੱਥੇ ਭੇਜਿਆ ਹੋਣ, ਕੋਈ ਚੀਜ਼ ਭੇਜੀ ਹੋਏ, ਟਰਾਲੀਆਂ ਭੇਜੀ,
ਨਹੀਂ, ਮਦਦ ਮੁਦਦ ਕਾਹਦੀ ਹੋਣੀ ਹੈ? ਟਰਾਲੀਆਂ ਵੀ ਸਾਰੀਆਂ ਆਪਣੀਆਂ ਸਾਡੀਆਂ ਤੇ ਟਿੱਪਰਾਂ ਵੀ ਸਾਰੀਆਂ ਆਪਣੀਆਂ ਲਾਈਆਂ ਹੋਈਆਂ, ਜੇਸੀਬੀਆਂ ਵੀ ਆਪਣੀਆਂ ਲਾਈਆਂ, ਈਵਨ ਭੱਠਿਆਂ ਤੋਂ ਜਿਹੜਾ ਵੱਟੇ ਤੇ ਰੋੜੀ ਤੇ ਕੇਰੀ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਡਮ ਅਰੁਣਾ ਚੌਧਰੀ ਫੋਨ ਕਰ ਰਹੇ ਆ ਆਪਣੇ ਇਲਾਕੇ 'ਚ ਜਿਹੜੇ ਭੱਠੇ ਵਾਲੇ ਆ, ਮੈਂ ਵੀ ਆਪਣੇ ਇਲਾਕੇ 'ਚ ਫੋਨ ਕਰ ਰਿਹਾ।
ਆਪਣੇ ਆਪਣੇ ਤੌਰ ਤੇ ਲੱਗੇ?
ਸੋ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕਿਸੇ ਨੇ 10 ਟਰਾਲੀਆਂ, ਕਿਸੇ ਨੇ 4 ਟਿੱਪਰਾਂ, ਕਿਸੇ ਨੇ 5 ਟਿੱਪਰਾਂ, ਉਹ ਪੱਥਰਾਂ ਦੀ ਆਪਣੇ ਰੋੜਿਆਂ ਦੀਆਂ ਤੇ ਕੇਰੀ ਦੀ ਵੀ ਆ ਰਹੀ ਹੈ ਕਿ ਉਹ ਗੱਡੀਆਂ ਬਹਿ ਜਾਂਦੀਆਂ ਨੇ ਤੇ ਅਸੀਂ ਉਹ ਥੋੜ੍ਹਾ ਥੋੜ੍ਹਾ ਬੈੱਡ ਬਣਾ ਕੇ ਉਹ ਉੱਤੇ ਉਹ ਪਾ ਕੇ ਤੇ ਇਸ ਤਰੀਕੇ ਨਾਲ ਗਾਂਹ ਚੱਲ ਰਹੇ ਹਾਂ। ਸੋ ਮੈਂ ਸਾਰੇ ਉਹਨਾਂ ਦਾ ਵੀ ਧੰਨਵਾਦ ਕਰਦਾ। ਸਰਕਾਰ ਵੱਲੋਂ ਅਜੇ ਤੱਕ ਇੱਕ ਮਤਲਬ ਕਹਿ ਲਓ ਕਿ ਬੋਰੂ ਨਹੀਂ ਮਿੱਟੀ ਦਾ ਆਇਆ ਤੇ 15 ਟਿੱਪਰਾਂ ਜਿਹੜੀਆਂ ਆਉਣੀਆਂ ਉਹ ਵੀ ਨਹੀਂ ਆਈਆਂ, ਕਿਉਂਕਿ ਇੱਥੇ ਤੇ ਟਿੱਪਰ ਬਹੁਤ ਪੈਣੀ ਆ। ਇੱਥੇ ਤੇ ਮੇਰੇ ਹਿਸਾਬ ਨਾਲ 400-500 ਟਿੱਪਰ ਦਾ ਕੰਮ ਆ। ਸੋ ਇਸ
ਇੱਕ ਆਖਰੀ ਸਵਾਲ ਆ ਆਪਣੇ ਹਲਕੇ ਤੋਂ, dinanagar ਹਲਕਾ ਇੱਕ ਅਲੱਗ ਹਲਕਾ ਪੈ ਜਾਂਦਾ, ਇੱਕ ਸੇਵਾ ਭਾਵਨਾ ਨਾਲ ਤੁਸੀਂ ਆਏ ਹੋ।
ਦੇਖੋ ਇਹਦੇ 'ਚ ਸਰਹੱਦਾਂ ਨਹੀਂ ਹੁੰਦੀਆਂ, ਇਹ ਜਦੋਂ ਸੇਵਾ ਕਰਨੀ ਆ ਫਿਰ ਇਹ ਫੇਰ ਉਹ ਸਰਹੱਦਾਂ 'ਤੇ ਰਹੀਏ ਤੇ ਫਿਰ ਉਹ ਗੱਲ ਨਹੀਂ ਬਣਦੀ।
ਆਪਾਂ ਵੇਖਿਆ ਅਕਸਰ ਲੀਡਰ ਕੀ ਕਰਦੇ ਆ ਆਪਣੇ, ਆਪਾਂ ਵੇਖਿਆ ਅਕਸਰ ਲੀਡਰ ਇੱਦਾਂ ਹੀ ਕਰਦੇ ਆ, ਆਪਣੇ ਹਲਕੇ 'ਚ ਤੇ ਜਾਂਦੇ ਪਰ ਦੂਜੇ
ਮੈਂ ਲੀਡਰ ਨਹੀਂ ਆ ਭਾਈ, ਮੈਂ ਲੀਡਰ ਨਹੀਂ। ਜੇ ਲੀਡਰ ਨਹੀਂ ਤੇ ਐਡੀ ਹਨੇਰੀ 'ਚ ਦੋਹਰੇ ਲੋਕਾਂ ਜਿਤਾਇਆ। ਬਾਬਾ ਸ਼੍ਰੀ ਚੰਦ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਨਤਮਸਤਕ ਹੁੰਦੇ ਆ। ਕੱਲ੍ਹ ਵੀ ਇੱਥੇ ਮੱਥਾ ਟੇਕਣ ਹੀ ਆਏ ਸੀ ਮੈਂ ਤੇ ਬਲਜੀਤ, ਤੇ ਜਦੋਂ ਇੱਥੇ ਆਏ ਆ ਤੇ ਸੰਗਤ ਨੇ ਦੱਸਿਆ ਕਿ ਆਹ ਜੇ ਪਾੜਾ ਸਾਹਿਬ ਅੱਗੇ ਲੱਗੋ ਤੇ ਇਹ ਕੰਮ ਤੁਸੀਂ ਕਰ ਸਕਦੇ ਹੋ। ਉੱਥੋਂ ਬਾਬਾ ਜੀ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਆ ਗਏ, ਮੈਨੇਜਰ ਸਾਹਿਬ ਗੱਡੀ ਤੇ ਲੰਘ ਰਹੇ, ਉਹ ਖਲੋ ਗਏ। ਉੱਥੇ ਹੀ ਉਹਨਾਂ ਨੇ ਜਨਕਾਰੇ ਛੱਡ ਤੇ ਮੇਰੇ ਨਾਲ ਦਿਆਂ ਤੇ ਅਰਦਾਸ ਕਰਤੀ। ਤੇ ਫਿਰ ਜਦੋਂ ਮੈਂ ਇਹ ਸੋਚਿਆ ਕਿ ਬਾਬਾ ਸ਼੍ਰੀ ਚੰਦ ਜੀ ਨੇ ਆਪ ਸੇਵਾ ਲਈ ਹੈ, ਤੇ ਉਹਦੇ ਕਰਕੇ ਫਿਰ ਅਸੀਂ ਉਹ ਰਾਤ ਹੀ ਫੋਨ ਕੀਤੇ। ਮੈਨੂੰ ਨਹੀਂ ਸਮਝ ਲੱਗੀ, ਅੱਧੇ ਘੰਟੇ 'ਚ ਹੀ ਟਿੱਪਰਾਂ ਦਾ ਅਰੇਂਜਮੈਂਟ, ਅੱਧੇ ਘੰਟੇ 'ਚ ਅਸੀਂ ਉਹ ਆਪਣੇ ਤਾਏ ਦਾ ਬੇਟਾ ਉਹਦੇ ਪਲਾਟਾਂ 'ਚੋਂ ਮਿੱਟੀ ਪੁੱਟ ਕੇ ਲਿਆ ਰਹੇ ਹਾਂ। ਉਹਨੇ ਹੁਣੇ ਤਾਜ਼ੀ ਪਵਾਈ ਸੀ ਕਿ ਵਾਹਵਾ ਜੀ, ਤੇ ਮੈਂ ਕਹਿੰਦਾ ਕੋਈ ਨਹੀਂ ਫੇਰ ਪਵਾ ਲਾਂਗੇ, ਸੇਵਾ ਆ। ਤੇ ਉੱਥੋਂ ਮਿੱਟੀ ਵੀ ਅਸੀਂ ਉੱਥੋਂ ਹੀ ਲਿਆ ਰਹੇ ਹਾਂ। ਸੋ ਇਸ ਕਰਕੇ ਫਿਰ ਉਸ ਤੋਂ ਬਾਅਦ ਆਹ ਦੇਖਿਆ ਤੇ ਇਹਦੇ ਜ਼ਿਆਦਾ ਮੋਟਾ ਕੰਮ ਸੀਗਾ ਵੀ ਸਰਕਾਰ ਦੇ ਵੱਸ ਦੀ ਗੱਲ ਆ ਵੀ ਕੋਈ ਬੜਾ ਜ਼ੋਰ ਮਾਰਨ, ਪਰ ਸੰਗਤ ਨੇ ਸਾਥ ਦਿੱਤਾ, ਕਹਿੰਦੇ ਤੁਸੀਂ ਅੱਗੇ ਲੱਗੋ, ਤੇ ਅਸੀਂ ਉਹ ਕਰਕੇ ਸਾਰਾ ਤੇ ਲੱਗੇ ਹੋਏ ਆ ਤਗੜੇ ਹੋ ਕੇ ਤੇ ਕਰਦੇ ਰਵਾਂਗੇ ਜਿੰਨੇ ਜੋਗੇ ਆ ਆਪਾਂ।
ਸਰ, ਇਹ ਜਿਹੜਾ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ, ਵੈਸੇ ਦੇਖਿਆ ਜਾਏ ਤੇ ਸਰਕਾਰ ਜਾਂ ਪ੍ਰਸ਼ਾਸਨ ਦਾ ਬਣਦਾ ਵਾ, ਕਿਉਂਕਿ ਉਹ ਅਰੇਂਜਮੈਂਟ ਕਰ ਸਕਦੇ ਆ, ਕਾਫੀ ਜ਼ਿਆਦਾ ਵੱਡਾ ਕੰਮ ਆ। ਸੋ ਜਿਹੜੇ ਲੀਡਰ ਉਹਨਾਂ ਦੇ ਲੀਡਰ ਆ ਜਾਂ ਉਹਨਾਂ ਦਾ ਪ੍ਰਸ਼ਾਸਨ ਕਿਉਂ ਨਹੀਂ ਆ ਰਿਹਾ?
ਦੇਖੋ, ਕੱਲ੍ਹ ਇੱਥੇ ਬਾਬਾ ਸ਼੍ਰੀ ਚੰਦ ਜੀ ਦਾ ਜਨਮ ਦਿਹਾੜਾ ਤੇ ਸੰਗਤਾਂ ਅੱਜ ਵੀ ਨਗਰ ਕੀਰਤਨ ਆਇਆ ਇੱਥੇ ਬੜਾ ਵੱਡਾ, ਔਰ ਜਿਹੜਾ ਵੀ ਅਸੀਂ ਕੰਮ ਕਰਦੇ ਇੱਥੋਂ ਨਤਮਸਤਕ ਹੋ ਕੇ ਕਰਦੇ ਹਾਂ ਤੇ ਕੱਲ੍ਹ ਵੀ ਇੱਥੇ ਬਹੁਤ ਸੰਗਤ ਹੋਣੀ ਆ ਤੇ ਪਤਾ ਨਹੀਂ ਹੁੰਦਾ ਬਾਰਿਸ਼ ਦਾ ਤੇ ਮੀਂਹ ਦਾ ਕਦੋਂ ਪਾਣੀ ਚੱਲ ਪਿਆ, ਅਸੀਂ ਉਸ ਕਰਕੇ ਜ਼ੋਰ ਮਾਰਨ ਡਏ ਆ। ਤੇ ਬਾਕੀ ਜਿਹੜੀ ਹਲਕਾ ਇੰਚਾਰਜ ਜਾਂ ਲੀਡਰ ਜਿਹੜੇ ਵੀ ਹੈਗੇ ਆ ਆਮ ਆਦਮੀ ਪਾਰਟੀ ਦੇ ਸਾਰੇ ਹਲਕੇ, ਉਹ ਤੇ ਵੇਖੋ ਮੈਂ ਤੇ ਇਹੋ ਕਹੂੰਗਾ ਵੀ ਲੋਕਾਂ ਨੇ ਉਹਨਾਂ ਨੂੰ ਮਿਲਖਾ ਸਿੰਘ ਬਣਾਇਆ ਹੋਇਆ ਤੇ ਉਹ ਲੱਭਣਗੇ ਕਿੱਥੋਂ? ਤੁਸੀਂ ਦੇਖਿਆ ਹੀ ਆ ਜਿਹੜੀ ਸਪੀਡ ਨਾਲ ਦੌੜ ਰਹੇ ਆ, ਉਹ ਮਗਰ ਲੋਕ ਚੜ੍ਹ ਰਹੇ ਆ ਤੇ ਗਾੜੀ ਉਹਨਾਂ ਨੇ ਸਪੀਡ ਇੰਨੀ ਕੁ ਚੱਕੀ ਹੋਈ ਆ ਲੋਕਾਂ ਨੇ ਉਹਨਾਂ ਮਗਰ ਚੜ੍ਹ ਕੇ। ਸੋ ਇਸ ਕਰਕੇ ਸਾਨੂੰ ਤੇ ਇਹ ਵੀ ਪ੍ਰੋਬਲਮ ਆ ਰਹੀ ਆ ਵੀ ਆ ਜਿਹੜੇ ਰੋੜੇ ਰਾੜੇ ਲਿਆ ਰਹੇ ਆ ਉਹ ਭੱਠਿਆਂ ਤੋਂ ਮਿਲ ਨਹੀਂ ਰਹੇ। ਤੇ ਉਹ ਫਿਰ ਕਿਸੇ ਸਿਆਣੇ ਨੇ ਸਲਾਹ ਦਿੱਤੀ, ਕਹਿੰਦੇ ਵੀ ਜਿਹੜੇ ਸਭ ਤੋਂ ਵੱਧ ਔਖੇ ਆ ਪਿੰਡ ਵਾਲੇ, ਉੱਥੇ ਪਿੰਡ ਜਾਓ, ਰੋੜੇ ਉੱਥੋਂ ਮਿਲਣੇ ਆ, ਉਹ ਸਰਕਾਰ ਦੇ ਖਿਲਾਫ ਇਕੱਠੇ ਕਰਕੇ ਬੈਠੇ ਆ। ਸੋ ਅਸੀਂ ਤਾਂ ਭਾਈ ਹਰ ਚੀਜ਼ ਦੀ ਦਿੱਕਤ ਆਉਣ ਡਈ ਆ। ਤੇ ਪਹਿਲੀ ਵਾਰ ਵੇਖਿਆ ਵੀ ਇਹੋ ਜਿਹੀ ਸਰਕਾਰ ਆ, 88 ਤੋਂ ਬਾਅਦ ਸਭ ਤੋਂ ਵੱਧ ਪਾਣੀ ਐਰਕਾਂ ਆਇਆ ਤੇ ਸੁੱਤੇ ਪਏ ਆ, ਸਰਕਾਰ ਨੂੰ ਕੋਈ ਟੈਨਸ਼ਨ ਨਹੀਂ ਗੀ। ਇਹ ਉਡਣ ਖਟੋਲਾ ਲਿਆ ਕੇ ਦੇ ਦਿੱਤਾ ਸਾਡੇ ਮਾਝੇ ਵਾਲਿਆਂ ਨੂੰ, ਜੋ ਟੱਬਰ ਲੈ ਲੈ ਕੇ ਹੂਟੇ ਲੈਣ ਡੇ, 40-40 ਲੱਖ ਰੁਪਏ ਦਾ ਫੇਰਾ ਪੈਣ ਡਿਆ। ਕਮਾਲ ਦੀ ਗੱਲ ਆ ਬਈ, ਮੁਬਾਰਕ ਆ ਇਹਨਾਂ ਦੀ ਲੀਡਰੀ, ਇਹਨਾਂ ਨੂੰ ਮੁਬਾਰਕ ਆ, ਬਹੁਤ ਧੰਨਵਾਦ ਆ ਇਹਨਾਂ ਦਾ।
ਉਹ ਵੀ ਕਹਿੰਦੇ ਹੈਲੀਕਾਪਟਰ ਵੀ ਜਿਹੜਾ ਉਹ ਪਾਣੀ ਵਿੱਚ ਸੁੱਟੀ ਜਾ ਰਿਹਾ ਰਾਹਤ ਸਮੱਗਰੀ ਕਾਫੀ ਵੀਡੀਓ ਵਾਇਰਲ।
ਨਹੀਂ, ਉਹਦੇ 'ਚ ਵੇਖੋ ਬੀਬੀਆਂ ਵੱਲੋਂ ਇਹ ਵਿਸ਼ੇਸ਼ ਧੰਨਵਾਦ ਆ, ਅਸੀਂ ਵੀ ਧੰਨਵਾਦ ਕਰਦੇ ਆ ਸਰਕਾਰ ਦਾ ਕਿ ਜਿਹੜਾ ਉੱਤੋਂ ਆਟਾ ਸੁੱਟ ਰਹੇ ਆ 5-5 ਕਿੱਲੋ, ਉਹ ਬੀਬੀਆਂ ਨੂੰ ਗੁੰਨਣਾ ਨਹੀਂ ਪੈ ਰਿਹਾ।
ਪਾਣੀ
ਉਹ ਜਦੋਂ ਸੁੱਟਦੇ ਆਪਣੇ ਆਪ ਗੁੱਝ ਜਾਂਦਾ ਤੇ ਬਾਅਦ 'ਚੋਂ ਫਿਰ ਡੰਗਰਾਂ ਨੂੰ ਪਾਉਣਾ ਪੈਂਦਾ। ਬੜਾ ਧੰਨਵਾਦ ਆ ਸਰਕਾਰ ਦਾ। ਉੱਤੋਂ ਲੇਜ਼ ਦੇ ਪੈਕਟ ਵੀ ਸੁੱਟੇ ਆ। ਤੇ ਕੱਲ੍ਹ ਮੈਂ ਨੰਗਲ ਪਿੰਡ ਗਿਆ ਸੀ, ਉਹ ਬੀਬੀ ਕਹਿੰਦੀ ਵੀ ਸਾਡੇ ਵੀ ਆਇਆ ਤੇ ਅਸੀਂ ਚਾਦਰ ਵਿਛਾਉਂਦੇ ਰਹੇ, 3 ਪੈਕਟ ਲੇਜ਼ ਦੇ ਸੁੱਟੇ, ਉਹ ਵੀ ਪਾਣੀ 'ਚ ਮਰ ਜਾਣੇ ਨੇ ਸੁੱਟਤੇ ਜਿਹੜਾ ਹੈਗਾ ਸੀਗਾ ਉੱਥੇ। ਸੋ ਗੱਲ ਇਹ ਆ ਯਾਰ, PR ਤੋਂ ਬਾਹਰ ਨਹੀਂ ਆ ਰਹੇ। ਉਹ ਦਿੱਲੀ ਵਾਲਿਆਂ ਨੇ ਬੇੜਾ ਗਰਕ ਕਰ ਦੇਣਾ ਇਹਨਾਂ ਦਾ, ਸਾਰੇ ਜਿੰਨੇ ਵੀ ਇਹ ਪੰਜਾਬੀ ਲੱਗੇ ਨਾ 92 94 ਲੈ, ਜੇ ਮੁੜ ਕੇ ਹਲਕਿਆਂ 'ਚ ਵੜ ਜਾਣਗੇ ਨਾ ਆਉਣ ਵਾਲੇ ਸਮੇਂ 'ਚ ਤੇ ਮੇਰਾ ਨਾਮ ਬਤਾ ਦੀ ਇਹਨਾਂ ਦੇ ਬਣਾਇਆ ਹੋਇਆ ਸਾਰਿਆਂ ਨੂੰ, ਉਹਨਾਂ ਨਾਲ ਵੱਧ ਸਪੀਡ ਆ ਜਿੰਨੀ 'ਚ ਦੌੜ ਰਹੇ ਆ ਅੱਗੇ ਅੱਗੇ। ਆਪਣੀ ਸਰਕਾਰ 'ਚ ਯਾਰ ਤੁਹਾਡੇ ਇਹ ਹਾਲਾਤ ਨੇ ਤੇ 1.5 ਸਾਲ ਨੂੰ ਕੀ ਬਣੂਗਾ? ਉਹ ਇਹ ਆਪ ਦਾ ਚੈੱਕ ਕਰਨ ਸਿਸਟਮ ਨੂੰ, ਪੀੜੀ ਥੱਲੇ ਸੋਟਾ ਜ਼ਰੂਰ ਮਾਰਨ। ਲੱਗਦਾ ਹੁੰਦਾ ਸਰਕਾਰ 'ਚ ਵੀ ਨਹੀਂ ਅਸੀਂ ਬੜੇ ਉਹ ਹੈਗੇ ਆ, ਪਰ ਅੱਜ ਤੁਸੀਂ ਦੇਖਿਆ ਉਹ ਪਠਾਨ ਮਾਜਰਾ ਜੀ ਵੀ ਰੌਲਾ ਪਾ ਰਹੇ, ਉਹ ਕਈ ਲੀਡਰਾਂ ਦੇ ਰੌਲਿਆਂ ਨੂੰ ਪਿੰਡਾਂ 'ਚ ਨਹੀਂ ਵੜਨ ਦੇ, ਕਿੱਦਾਂ ਵੜਨ ਦੇਣਗੇ ਯਾਰ? ਤੁਸੀਂ ਜਦੋਂ ਤੁਸੀਂ ਆਪਣੀ ਆਪਣੀ ਸਰਕਾਰ 'ਚ ਰਹਿ ਕੇ ਵੀ ਕਈ ਵਾਰ ਬੋਲਣਾ ਪੈਂਦਾ ਆ ਆਪਣਾ ਹੱਕ ਲੈਣ ਲਈ। ਇਹ ਲੀਡਰਾਂ ਨੂੰ ਮੈਂ ਇੱਕ ਵਾਰ ਵਹਿਮ ਕੱਢ ਦਿਆਂ, ਨਾ ਭਗਵੰਤ ਮਾਨ ਨੇ ਕਿਸੇ ਨੂੰ MLA ਬਣਾਉਣਾ, ਨਾ ਬਰਿੰਦਰ ਪਾੜੇ ਨੂੰ ਕਿਸੇ ਨੇ MLA ਬਣਾਉਣਾ। MLA ਬਣਾਉਣਾ ਤੁਹਾਡੇ ਇਲਾਕੇ ਦੇ ਲੋਕਾਂ ਨੇ। ਜਿਹੜਾ ਆਪਣੇ ਇਲਾਕੇ ਦੇ ਲੋਕਾਂ ਨਾਲ ਖੜੂਗਾ, ਮਰੂਗਾ, ਆਪਣੀ ਸਰਕਾਰ ਨਾਲ ਲੜੂਗਾ, ਆਪਣੇ ਸਰਕਾਰ ਦੇ ਵਜ਼ੀਰਾਂ ਨਾਲ ਲੜੂਗਾ, ਉਹ ਬੰਦਾ ਦੁਬਾਰਾ ਚੁਣਿਆ ਜਾਊਗਾ। ਤੇ ਜਿਹੜਾ ਇਹ ਸੋਚੇ ਵੀ ਹਾਏ ਓਏ ਮੈਂ ਕਿਤੇ ਬੋਲ ਪਿਆ ਨਾ, ਕਿਤੇ ਬਿਆਨ ਦੇ ਦਿੱਤਾ ਤੇ ਮੇਰੀ ਸੰਘੀ ਘੁੱਟੀ ਜਾਣੀ ਆ, ਉਹਦੇ ਨਾਲ ਵੱਧ ਸੰਘੀ ਅਗਲਿਆਂ ਨੇ ਇਲੈਕਸ਼ਨ 'ਚ ਲੋਕਾਂ ਘੁੱਟਣੀ ਆ।
ਹੋਰ ਵਿਜੇ ਪ੍ਰਤਾਪ ਨੂੰ ਜਿਵੇਂ ਉਹ ਲਿਆ ਸੀ, ਉਹਨੂੰ ਵੀ ਕੱਢ ਦਿੱਤਾ ਗਿਆ।
ਹਾਂ, ਕੱਢਤਾ ਉਹਨਾਂ ਨੂੰ ਵੀ, ਪਰ ਮੈਂ ਉਸ ਚੀਜ਼ ਤੇ ਚਲੋ ਕੀ ਜਾਣਾ ਆ, ਇਸ ਵਕਤ ਹਾਲਾਤ ਹੀ ਹੋਰ ਆ, ਪੋਲੀਟੀਕਲ ਗੱਲ ਕੀ ਕਰਨੀ ਆ, ਪਤਾ ਹੀ ਆ ਤੁਹਾਨੂੰ ਕਿਹੜਾ ਭੁਲੇਖਾ, ਸਾਰੀ ਦੁਨੀਆ ਨੂੰ ਨਹੀਂ ਭੁਲੇਖਾ। ਉਹ ਬਾਕੀ ਮੈਂ ਕਹਿੰਦਾ ਵੀ ਸੇਵਾ ਕਰਨ, ਬਾਹਰ ਨਿਕਲਣ ਤੇ ਸਟੰਟ ਨਾ ਲੈਣ, ਫੋਟੋਆਂ ਨਾ ਇੱਦਾਂ ਇਸ ਢੰਗ ਦੇ ਨਾਲ ਉਹ ਨਾ ਕਰਨ, ਮੈਂ ਹਾਏ ਚੌਪਰ ਤੇ ਚੜ੍ਹ ਗਿਆ, ਹਾਏ ਚ ਸੈਲਫੀਆਂ ਲੈ ਰਹੇ ਆ। ਉਹ ਬਾਕੀ ਹਰ ਇੱਕ ਨੂੰ ਆਪਣੀ ਮੁਬਾਰਕ ਹੈ, ਜੋ ਬੀਜਣਗੇ ਉਹ ਵੱਢ ਲੈਣਗੇ।